ਸਤਿ ਸ਼੍ਰੀ ਅਕਾਲ ਜੀ, ਮੈਂ ਸੱਜਣ ਸਿੰਘ ਚੀਮਾ, ਬਾਸਕਟਬਾਲ ਪਲੇਅਰ। ਅੱਜ ਪੰਜਾਬ ਦੇ ਵਿੱਚ ਅਸੀਂ ਸਿਹਤ ਪੱਖੋਂ ਬਹੁਤ ਪਛੜ ਗਏ ਹਾਂ। ਜ਼ਿਆਦਾ ਜਿਹੜਾ ਸਮਾਂ ਸਾਡੇ ਵੀਰ, ਭੈਣਾਂ, ਬੱਚੇ ਜਿਹੜੇ ਨੇ, ਉਹ ਮੋਬਾਈਲ ਤੇ ਔਰ ਨਸ਼ਿਆਂ ਵੱਲ ਉਹਨਾਂ ਦਾ ਰੁਝਾਨ ਹੋ ਗਿਆ। ਸੋ ਸਿਹਤ ਪ੍ਰਤੀ ਜਿਹੜਾ ਜਾਗਰੂਕ ਕਰਨ ਲਈ ਅਸੀਂ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਹੈ। ਉਹਦੇ ਤਹਿਤ ਉਹਦਾ ਨਾਂ ਦਿੱਤਾ ਹੈ, ਪੰਜਾਬ ਨੂੰ ਇੱਕ ਤੰਦਰੁਸਤ ਬਣਾਉਣ ਲਈ, ਤੰਦਰੁਸਤ ਪੰਜਾਬ ਤੱਕ ਪਹੁੰਚਣ ਲਈ ਅਸੀਂ ਪਿੰਡਾਂ ਤੋਂ ਸ਼ੁਰੂ ਕਰਨ ਲੱਗੇ ਹਾਂ। ਜਿਸ ਤਰ੍ਹਾਂ ਤੰਦਰੁਸਤ ਦਬੂਲੀਆਂ, ਤੰਦਰੁਸਤ ਟਿੱਬਾ, ਤੰਦਰੁਸਤ ਕੋਈ ਵੀ ਪਿੰਡ ਦਾ ਨਾਂ ਹੈ, ਤੇ ਅਸੀਂ ਉੱਥੋਂ ਸ਼ੁਰੂ ਕਰਾਂਗੇ ਇੱਕ ਮੈਰਾਥਨ ਰੇਸ। ਉਹਦੇ ਵਿੱਚ ਸਾਰੇ ਜਣੇ, ਬਜ਼ੁਰਗ, ਭੈਣਾਂ, ਵੀਰ, ਬੱਚੇ, ਹਰ ਤਰ੍ਹਾਂ ਦੇ ਜਿਹੜੇ ਆਪਣੇ ਪਿੰਡ ਦੇ ਵਸਨੀਕ ਹੋਣਗੇ, ਉਹ ਉਹਦੇ ਵਿੱਚ ਦੌੜ 'ਚ ਹਿੱਸਾ ਲੈਣਗੇ। ਤੇ ਉਹ ਇੱਕ ਪਿੰਡ ਦੇ ਨਾਂ ਦੇ ਉੱਤੇ ਅਸੀਂ ਸ਼ੁਰੂ ਕਰ ਰਹੇ ਹਾਂ ਤੰਦਰੁਸਤ ਦਬੂਲੀਆਂ, ਇੱਕ ਡੈਮੋਨਸਟ੍ਰੇਸ਼ਨ ਦੇ ਤੌਰ ਤੇ ਕਰ ਰਹੇ ਹਾਂ। ਉਹ ਰੇਸ ਹੋਏਗੀ ਪਿੰਡ ਦਬੂਲੀਆਂ ਤੋਂ ਲੈ ਕੇ ਕਪੂਰਥਲਾ ਚੁੰਗੀ ਤੱਕ ਔਰ ਵਾਪਸ ਆਉਣਾ। ਉਹਦੇ ਵਿੱਚ ਕਈ ਸਾਡੇ ਜਿਹੜੇ ਖਿਡਾਰੀ ਨੇ, ਉਹ ਆਰਾਮ ਦੇ ਨਾਲ 20-22 ਕਿਲੋਮੀਟਰ ਭੱਜਣਗੇ, ਬਾਕੀ ਜਿੰਨੀ ਕਿਸੇ ਦੀ ਸਮਰੱਥਾ ਹੈ ਓਨਾ ਕੁ ਭੱਜਣਗੇ। ਸੋ ਇਹ ਇੱਕ ਅਵੇਅਰਨੈਸ ਪ੍ਰੋਗਰਾਮ ਹੈ। ਇਸ ਤੋਂ ਬਾਅਦ ਅਸੀਂ ਸਾਰੇ ਬਲਾਕਾਂ ਦੇ ਵਿੱਚ ਜਿਹੜੇ ਸਾਡੇ 23 ਬਲਾਕ ਇੰਚਾਰਜ ਨੇ, ਉਹਨਾਂ ਨੂੰ ਇੱਕ ਇੱਕ ਪਿੰਡ ਕਵਾਂਗੇ, ਤੁਸੀਂ ਉਹਦੇ ਵਿੱਚ ਇਹ ਕਰਾਓ। ਔਰ ਇਸ ਤਰ੍ਹਾਂ ਸਾਰਾ ਸੁਲਤਾਨਪੁਰ ਲੋਧੀ ਕਵਰ ਕਰਕੇ ਉਸ ਤੋਂ ਬਾਅਦ ਅਖੀਰ ਦੇ ਵਿੱਚ ਹੋਊਗਾ ਤੰਦਰੁਸਤ ਸੁਲਤਾਨਪੁਰ ਲੋਧੀ। ਤੇ ਮੈਂ ਇਹ ਸਮਝਦਾ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਾਂ ਨੂੰ ਸਾਰਿਆਂ ਨੂੰ ਇਹ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ, ਤਾਂ ਕਿ ਅਸੀਂ ਲੋਕਾਂ ਦੇ ਵਿੱਚ ਉਹਨਾਂ ਨੂੰ ਅਵੇਅਰ ਕਰ ਸਕੀਏ, ਉਹਨਾਂ ਨੂੰ ਖੇਡਾਂ ਪ੍ਰਤੀ ਉਹਨਾਂ ਦੀ ਰੁਚੀ ਪੈਦਾ ਕਰ ਸਕੀਏ, ਨਸ਼ਿਆਂ ਤੋਂ ਦੂਰ ਰੱਖ ਸਕੀਏ, ਮੋਬਾਈਲ ਤੋਂ ਦੂਰ ਰੱਖ ਸਕੀਏ। ਸੋ ਇਹ ਪ੍ਰੋਗਰਾਮ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਲਓ। ਅਸੀਂ ਜਿਹੜਾ ਪਹਿਲਾ ਪ੍ਰੋਗਰਾਮ ਹੈ ਪਰਸੋਂ ਨੂੰ ਐਤਵਾਰ ਨੂੰ 9 ਫਰਵਰੀ ਨੂੰ ਅਸੀਂ ਸ਼ੁਰੂ ਕਰਾਂਗੇ ਸਵੇਰੇ 7 ਵਜੇ। ਸੋ ਜਿਹੜੇ ਵੀ ਮੇਰੇ ਵੀਰ, ਭੈਣਾਂ, ਬੱਚੇ ਉਹਦੇ 'ਚ ਹਿੱਸਾ ਲੈਣਾ ਚਾਹੁੰਦੇ ਨੇ, ਉਹ ਹਿੱਸਾ ਲੈ ਸਕਦੇ ਨੇ, ਉਹਨਾਂ ਨੂੰ ਜੀ ਆਇਆਂ। ਔਰ ਉਸ ਤੋਂ ਬਾਅਦ ਅਸੀਂ ਇਸ ਨੂੰ ਫੈਲਾ ਕੇ ਸਾਰੇ ਹਲਕੇ ਤੋਂ ਬਾਅਦ ਜ਼ਿਲ੍ਹੇ ਤੇ ਜ਼ਿਲ੍ਹੇ ਤੋਂ ਬਾਅਦ ਪੰਜਾਬ 'ਚ ਅਸੀਂ ਫੈਲਾਉਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।